ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਪਹੁੰਚ ਚੁੱਕੇ ਆ ਬਾਈ ਬਲਜਿੰਦਰ ਸਿੰਘ ਜਾਤੇਕੋਟ ਵਾਲੇਆ ਕੋਲ ਜੀ। ਆਹ ਬੋਰੀਆਂ ਨੀਲੀ ਵਾਲੀਆਂ ਸਾਰੀਆਂ ਇਕੱਠੀਆਂ ਕੀਤੀਆਂ ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰਦੇ ਆਪਾਂ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਸੁਣਾਓ?
ਹੋਰ ਬਾਈ ਜੀ, ਸਭ ਠੀਕ ਠਾਕ ਜੀ?
ਠੀਕ ਹੈ, ਵਧੀਆ। ਤੁਸੀਂ ਸੁਣਾਓ ਸੰਦੀਪ ਜੀ, ਕੀ ਹਾਲ?
ਅੱਜ ਬਣੀ ਗੱਲ, ਨੀਲੀਆਂ ਬੋਰੀਆਂ ਸਾਰੇ ਇਕੱਠੇ ਸਾਰੀ ਵੈਰਾਈਟੀ ਇਕੱਠੀ ਹੈ।
ਅੱਜ ਸਾਰੀ ਵੈਰਾਈਟੀ ਆ। ਹਾਂਜੀ, ਹੋਰ ਸੁਣਾਓ?
ਹਾਂ, ਸਭ ਠੀਕ ਹੈ ਜੀ।
ਅੱਜ ਸ਼ੰਭੂ ਦੀ ਛੁੱਟੀ ਕਰ?
ਸ਼ੰਭੂ ਛੁੱਟੀ ਹੈ ਜੀ।
ਅੱਛਾ।
ਵਿਆਹ ਜਾਣਾ, ਮੈਂ ਜਾਇਓ।
ਅੱਛਾ ਜੀ, ਚਲੋ ਕੋਈ ਗੱਲ ਨਹੀਂ।
ਹਾਂਜੀ।
ਔਰ Sandeep dairy farm ਵੇਖਣ ਵਾਲੇ ਸਾਰੇ ਵੀਰਾਂ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹੋਰ?
ਤੇ ਮਾਲ ਅੱਜ ਤੇ 12-13 ਡੰਗਰ ਆ ਸੰਦੀਪ ਸਿੰਘ।
ਹਾਂ, ਮਹੀਆਂ ਵਾਧੂ ਆ ਜੀ।
ਹਾਂਜੀ, ਤੇ ਸੱਤ ਕੁ ਡੰਗਰ ਆਪਾਂ ਪਾਉਣੇ ਆ।
ਚਲੋ।
ਹਾਂਜੀ, ਤਿੰਨ ਕੁ ਵਿੱਚੋਂ ਸੂਈਆਂ, ਚਾਰ ਗੱਭਣਾਂ।
ਆ ਜਾਓ, ਆ ਜਾਓ। ਇਹ ਬਾਈ ਜੀ ਸੂਈ ਆ?
ਇਹ ਸੂਈਆਂ ਵਾ, ਉਹ ਨਾ ਲਈ।
ਆ ਜਾਓ, ਆ ਜਾਓ, ਲਿਆਓ, ਲਿਆਓ, ਲਿਆਓ।
ਇੱਕ ਮਿੰਟ।
ਉਹ ਗੱਭਣ ਆ ਜੀ?
ਗੱਭਣ ਆ।
ਅੱਛਾ, ਕਿੰਨੇ ਦਾ ਪਹਿਲਾ?
ਮੈਂ ਕਿਹਾ ਚੱਲ ਪਾ ਦਿੰਨੇ ਆ ਵੱਡੀ ਝੋਟੀ।
ਪਹਿਲਾ ਸੂਆ ਹੈ ਜੀ?
ਦੂਜਾ ਸੂਆ।
ਦੂਜਾ ਸੂਆ।
ਇਹ ਨਾ ਪਿਛਲੀ ਵਾਰ ਬੰਦਿਆਂ ਧਨੌਲਿਓਂ ਲਿਆਂਦੀ ਸੀ ਝੋਟੀ।
ਅੱਛਾ।
ਹਾਂ, ਲਓ ਜਾ।
ਨਸਲ ਹੈ ਨਾ ਬਾਈ ਵੱਡੀ ਆ ਮੈਂ। ਕਿੰਨੇ ਟਾਈਮ ਲੈ ਜੂ ਬਾਈ ਜੀ ਇਹ?
ਇਹਨੇ 5-7 ਦਿਨ ਲੈ ਜਾਣੇ ਸੰਦੀਪ ਸਾਹਿਬ, ਹਫਤਾ ਹੀ ਲੈ ਜੇ ਭਾਵੇਂ।
ਅਜੇ ਹਫਤਾ ਲੈ ਜੂਗੀ।
ਆਹੋ, ਝੋਟੀ ਦਾ ਕੱਦ ਵੇਖੋ ਪਰ।
ਨਹੀਂ, ਵੱਡੀ ਵੱਡੀ ਹੈ ਮੈਂਹ ਜੀ।
ਆਹੋ, ਥੋੜਾ ਜਿਹਾ ਡਰਦੀ ਕੈਮਰੇ ਤੋਂ।
ਆ ਜਾਓ, ਆ ਜਾਓ। ਬਾਈ ਜੀ, ਕਿੰਨੇ ਦੁੱਧ ਵਾਲੀ ਹੈ ਜੀ?
ਦੁੱਧ ਤੇ ਸੰਦੀਪ ਸਿੰਘ ਬਥੇਰਾ ਆਂਦੇ ਕੀਤਾ ਪਹਿਲੇ ਸੂਏ।
ਅੱਛਾ।
ਇਹ ਹੁਣ ਦੂਜਾ ਹੀ ਸੂਆ ਜੇ।
ਦੂਜਾ ਸੂਣੀ ਆ ਨਾ ਜੀ?
ਛਿੱਗੀ ਆ, ਵਿਖਾ ਲਓ ਪਿੱਛੋਂ ਭਾਵੇਂ।
ਹਾਂ, ਇਹ ਤੋਂ ਮਾੜਾ ਇੱਧਰ।
ਆਇਆ।
ਲਓ ਜੀ, ਕਰੋ ਚੈੱਕ।
ਯਾਰ, ਡਰਦੀ ਬੜੀ ਕੁੜੀ ਆ।
ਮੈਂ ਫਿਰ ਤੁਹਾਨੂੰ ਪਤਾ ਥੋੜਾ ਘਬਰਦਾ ਹੀ ਹੁੰਦਾ ਇਹ ਪਸ਼ੂ ਜੀ।
ਆਹੋ। ਕੱਢੀ ਕੁੱਢੀ ਨੂੰ ਨਾ ਘਰੋਂ ਫੜੇ ਮੂੰਹ।
ਹਾਂਜੀ, ਹਾਂਜੀ। ਬੰਦ, ਬੰਦ।
ਲੈ ਲੈ।
ਬੰਦ।
ਬੰਦ। ਨਹੀਂ ਕੋਈ ਗੱਲ, ਭਾਵੇਂ ਥੱਲੇ ਬੈਠੇ ਰਹੋ।
ਅੱਛਾ, ਧਨੌਲੇ ਮੰਡੀ ਲੈ ਕੇ ਆਂਦੇ ਨੇ ਪਿਛਲੀ ਦੀ?
ਪਿਛਲੀ ਵਾਰ ਉਹਨਾਂ ਲਿਆਂਦੀ ਸੀ ਧਨੌਲੇ।
ਠੀਕ ਆ।
ਹਾਂ। ਐਰਕਾਂ ਆਪਾਂ ਇਧਰੋਂ ਹੀ ਲਈ ਆ। ਆ।
ਤੇ ਬਾਈ ਜੀ, ਫਿਰ ਇਹਦੀ ਕੀਮਤ ਕੀ ਹੈ ਜੀ?
ਸੰਦੀਪ ਸਿੰਘ, ਕੀਮਤ ਮੁੜ ਕੇ ਸੂਈ ਦੀ ਤੇ ਵੱਧ ਕਰਾਂਗੇ। ਹੁਣ ਇਹ ਵੀ ਇੱਕ ਪੰਜ ਕਰਦੇ ਮੁੱਲ ਤੇ 95 ਦੀ ਦੇ ਦਈਏ, 92 ਦੀ ਦੇ ਦਾਂਗੇ।
ਚਲੋ, ਜਾਣ ਦੋ।
ਹਾਂ ਨਾ, 92 ਦੀ। ਵੇਖੋ ਝੋਟੀ ਦਾ ਕੱਦ ਵੇਖੋ।
ਠੀਕ ਹੈ ਬਾਈ ਜੀ।
ਹਾਂ।
ਬਹੁਤ ਵੱਡੀ।
ਉਦਾਂ ਇਹ ਨਹੀਂ ਵੀ ਠੰਡੀ ਠੁੰਡੀ ਆ।
ਹਾਂ।
ਕੋਈ ਇਹ ਨਹੀਂ ਹੈਗਾ ਵੀ ਕੈਮਰੇ ਤੋਂ ਥੋੜਾ ਜਿਹਾ ਕਰਦੀ ਆ।
ਥੋੜਾ ਜਿਹਾ ਤੁਹਾਨੂੰ ਬੜਾ ਕਰਦੇ। ਕਰਦੇ ਆ। ਨਹੀਂ, ਠੀਕ ਆ ਮੈਂ।
ਆ ਜਾਓ ਹੁਣ ਸੂਈ ਆ।
ਇੱਧਰ ਫਿਰ ਛੇ ਆ ਜੀ?
ਹਾਂ, ਛੇ ਇੱਧਰ ਆ।
ਸੂਈਆਂ ਸਵਾਈਆਂ ਸਾਰੀਆਂ?
ਹਾਂਜੀ।
ਲਓ ਜੀ, ਕਰੋ ਜੀ।
ਆਹ ਸੂਈ ਦੂਜੇ ਸੂਏ ਸੰਦੀਪ ਸਿੰਘ।
ਅੱਛਾ, ਸੂਈ ਆ।
ਕੱਲ ਦੀ ਸੂਈ ਕੱਟੀ।
ਅੱਛਾ ਜੀ।
ਦੂਜਾ ਸੂਆ।
ਠੀਕ ਆ। ਬਾਈ ਜੀ, ਦੁੱਧ ਕਿੰਨਾ ਹੋਣਾ?
ਦੁੱਧ ਅਜੇ ਇੱਕੋ ਟਾਈਮ ਚੋਈ ਆਪਾਂ। ਸਵੇਰੇ 3 ਕੁ ਲੀਟਰ ਚੋਇਆ।
ਠੀਕ ਆ।
2.5-3 ਲੀਟਰ, ਹਾਂਜੀ।
ਲਓ ਜੀ, ਕਰੋ ਚੈੱਕ ਕਰੋ ਜੀ। ਆਹ ਦੇਖੋ ਬਾਈ, ਬੱਚਾ ਮਗਰ?
ਮਗਰ ਕੱਟਾ ਵਾ।
ਕੱਟਾ ਮਗਰ ਆ ਜੀ, ਬਹੁਤ ਸੋਹਣੀ ਮੈਂਹ ਵਾ, ਦੁੱਧ ਵਾਲੀ ਮੱਝ ਆ।
ਦੂਜਾ ਹੀ ਸੂਆ।
ਦੂਜਾ ਸੂਆ ਹਨਾ?
ਹਾਂਜੀ।
ਠੀਕ ਆ।
ਦੇਖੋ।
ਕਿੰਨੇ ਟਾਈਮ ਬਾਈ ਜੀ, ਵਾਕਿਆ ਨਾ ਕਰੂ ਦੁੱਧ ਫਿਰ ਇਹ?
ਦੁੱਧ ਸੰਦੀਪ ਸਿੰਘ 10 ਕੁ ਲੀਟਰ ਪਹਿਲੇ ਸੂਏ ਕੀਤਾ, 10-11 ਲੀਟਰ।
ਠੀਕ ਆ। ਚਲੋ।
12-13 ਵੀ ਕਰਦੇ ਬੜਾ ਵਾ।
ਕਰਦੇ ਬੜਾ ਬੜਾ ਜੀ।
ਕਹਿਣ ਨੂੰ ਭਾਵੇਂ 15-16 ਕਹੀਏ, ਕੋਈ ਫਾਇਦਾ ਨਹੀਂ।
ਬਿਲਕੁਲ, ਨਹੀਂ ਨਹੀਂ, ਠੀਕ ਹੈ ਜੀ।
ਜਿੰਨਾ ਕੁ ਦੇਣਾ ਓਨਾ ਕੁ ਪਤਾ ਹੀ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਚੰਗੀ ਮੈਂਹ ਵਾ, ਥਣ ਬੜਾ ਸੋਹਣਾ ਵਾ।
ਥਣ ਥੁਣ ਬੜਾ ਸਵਾਦੀ ਸੰਦੀਪ ਸਿੰਘ।
ਤੇ ਬਾਈ ਜੀ, ਫਿਰ ਇਹਦੀ ਕੀਮਤ?
ਕੀਮਤ ਸੰਦੀਪ ਸਿੰਘ ਐਰਕਾਂ ਉੜਦੇ ਵਾਲੇ ਭਾਅ ਵਾ।
ਉੜਦੇ ਹੀ।
ਹਾਂਜੀ।
ਠੀਕ ਆ।
ਤੇ ਨਿੱਕੇ ਨਿੱਕੇ ਭਾਅ ਵਾ ਤੇ ਸਾਫ ਸੁਥਰੇ ਡੰਗਰ ਆ।
ਹਾਂਜੀ।
ਇਹਦਾ ਸੰਦੀਪ ਸਿੰਘ ਮੁੱਲ 95 ਆ, 85,000 ਦੀ ਦਵਾਂਗੇ।
ਨਹੀਂ, ਠੀਕ ਆ।
ਹਨਾ?
ਜਾਣ ਦੋ ਟਾਈਮ ਸਰ।
ਤੇ 200 ਛੋੜ।
ਚਲੋ।
ਕੋਈ ਜ਼ਿਆਦਾ ਜਿੱਦ ਨਾ ਕਰੇ।
ਦੋ ਸਹੀ। ਨਹੀਂ, ਠੀਕ ਆ। ਲਓ ਜੀ, ਬਿਲਕੁਲ ਜਾਇਜ਼ ਮੁੱਲ ਹੀ ਆ ਹੁਣ।
ਹਾਂ।
ਟਾਈਮ ਸਰ। ਇਹ ਗੱਭਣ ਹੈ ਜੀ?
ਇਹ ਵੀ ਸੂਈ।
ਅੱਛਾ, ਇਹ ਵੀ ਸੂਈ।
ਇਹ ਵੀ ਸੂਈ, ਇਹ ਵੀ ਕੱਲ ਦੀ ਸੂਈ।
ਮੈਂ ਤਾਂ ਦੁੱਧ ਵਾਲੀ ਮੈਂਹ, ਅੱਗਾ ਅੱਗਾ ਚੈੱਕ ਕਰੋ ਕਰਾਂ ਦੀ, ਆ ਵੇਖੋ ਗਾਂ ਨੂੰ ਕਿੰਨਾ ਲੇਵਾ ਵਧਾਈ ਬੈਠੀ।
ਵੇ। ਇਹਨੂੰ ਸੰਦੀਪ ਸਿੰਘ 4 ਲੀਟਰ ਸਵੇਰੇ ਚੋਇਆ ਹੋਣਾ।
ਹਾਂਜੀ।
4 ਲੀਟਰ ਚੋਇਆ ਹੋਣਾ ਸਵੇਰੇ।
ਅੱਛਾ, ਇਹ ਕੱਲ ਦੀ ਸੂਈ ਹੈ ਜੀ?
ਫੇਰ ਉਦਾਂ ਹੀ ਡਟਿਆ, ਕੱਲ ਦੀ ਸੂਈ ਏ।
ਬਸ ਠੀਕ ਹੈ ਫਿਰ।
ਆ ਵੇਖੋ, ਗਾੜੀ ਵਿਖਾ ਲਓ।
ਹਾਂ, ਦਿਖਾਇਆ ਜੀ।
ਇੱਕ ਤਾਂ ਭਾਗ ਲੱਗੇ।
ਆ।
ਇਹ ਹੈਂ।
ਨਾ ਨਾ, ਠੀਕ ਹੈ। ਕੱਟਾ ਕੱਟਾ ਹੀ ਇਹਦਾ ਮਗਰ?
ਇਹਦਾ ਵੀ ਕੱਟਾ ਹੀ ਆ ਮੇਰੇ।
ਅੱਛਾ, ਇਹਦਾ ਵੀ ਕੱਟਾ ਹੀ ਆ।
ਹਾਂਜੀ।
ਠੀਕ ਹੈ ਜੀ, ਫਿਰ ਚੀਜ਼ਾਂ ਤਾਂ ਫਿਰ ਸੋਹਣੀਆਂ ਬਣਦੀਆਂ ਕਿ ਨਹੀਂ ਜੀ?
ਹੈ?
ਉਹ ਚੀਜ਼ਾਂ ਸੋਹਣੀਆਂ ਫਿਰ।
ਆ ਨਹੀਂ, ਏਦਾਂ ਹੀ ਸੰਦੀਪ ਸੰਦੀਪ ਸਿੰਘ, ਇਹਦਾ ਵੀ ਮੁੱਲ ਓਨਾ ਹੀ 85।
ਐਂ ਹੀ ਬਣਦੀਆਂ। 85। ਚਲੋ, 200 ਹੀ ਛੋਟ।
ਹਾਂ, 200 ਛੋਟ।
ਚਲੋ, ਠੀਕ।
ਕੋਈ ਜ਼ਿਆਦਾ ਜਿੱਦ ਨਾ ਬੰਦਾ ਕਰੇ।
ਠੀਕ ਆ।
ਵੇ ਹੈਂ।
ਨਹੀਂ, ਠੀਕ ਹੈ ਬਾਈ ਜੀ।
ਆਹੋ।
ਠੀਕ ਹੈ।
ਐ ਲੱਗੇ ਰਾ।
ਨੀਲੀ ਗੱਭਣ?
ਇਹ ਵੀ ਸੂਈ।
ਅੱਛਾ, ਇਹ ਵੀ ਸੂਈ।
ਹਾਂਜੀ।
ਲਓ ਜੀ।
ਇਹ ਪਹਿਲਾ ਸੂਆ।
ਹੈ ਜੀ?
ਪਹਿਲਾ ਸੂਆ।
ਪਹਿਲਾ ਸੂਆ, ਪਿਓਰ ਨੀਲੀ।
ਮਗਰ ਕੱਟੀ, ਪਿਓਰ ਨੀਲੀ ਚ।
ਲਓ, ਕਰੋ।
ਮਗਰ ਕੱਟੀ ਆ।
ਮਗਰ ਕੱਟੀ ਆ ਗਈ ਆ।
ਅੱਖ ਉੱਖ ਵੀ ਵੇਖੋ ਪੂਰੀ।
ਆਖੋ ਕਿਆ ਮਨ ਕੀ ਆਖ। ਠੀਕ ਹੈ ਜੀ ਫਿਰ। ਨਹੀਂ।
ਆਹ ਕੱਟੀ ਇਹਦੇ ਮਗਰ।
ਆ ਕੱਟੀ ਆ ਗਈ।
ਹਾਂਜੀ, ਟੀਕੇ ਦੀ ਕੱਟੀ ਵੀ।
ਇਹਦੀ ਬਾਈ ਜੀ ਫਿਰ ਕੀਮਤ?
ਇਹਦੀ ਸੰਦੀਪ ਸਿੰਘ ਮੁੱਲ 80।
ਹਾਂਜੀ।
ਹਾਂ ਤੇ ਨਾ 72,000 ਦੀ।
ਇਹ 72,000 ਦੇਣੀ ਆ?
72 ਦੀ ਦੇ ਦੇਣੀ।
ਠੀਕ ਆ।
ਕੋਈ ਜ਼ਿਆਦਾ ਮੁੱਲ ਨਹੀਂ ਆਪਾਂ ਕਰਨਾ।
ਠੀਕ ਹੈ ਬਾਈ ਜੀ।
ਕੋਈ ਖਿੱਚ ਖੁੱਚ ਕੇ।
72,000 ਦੇਣੀ ਆ।
ਹਾਂਜੀ।
ਬਸ ਠੀਕ ਆ।
ਪੂਰੀਆਂ ਨਿਸ਼ਾਨੀਆਂ, ਨੀਲੀ ਨੂਲੀ ਆ, ਅਜੇ ਚੌਗੀ ਹੋਊ ਮੂੰਹੋਂ ਵੀ।
ਤੇ ਆਹ ਜੀ?
ਇਹ ਪਲੂਣ ਕੱਟੀ ਆ, ਇਹ ਗੱਭਣ ਆ।
ਅਜੇ ਗੱਭਣ।
ਹਾਂਜੀ।
ਲੋ ਜੀ, ਪਹਿਲਾ ਸੂਆ ਝੋਟੀ ਗੱਭਣ, ਇਹ ਵੀ ਦੇਖੋ, ਠੀਕ ਆ। ਤੋਰੋ। ਕਿੰਨੇ ਟਾਈਮ ਲੱਗੂਗੇ ਜੀ?
ਇਹ 5-7 ਦਿਨ ਲੈ ਜੂ ਸੰਦੀਪ ਸਿੰਘ।
5-7 ਦਿਨ ਲੈ ਜਾਣੇ ਆ। ਝੋਟੀ ਵੀ ਬੜੀ ਜ਼ਬਰਦਸਤ ਆ।
ਇਹਦੀ 7 ਨੂੰ ਦਿਨ ਪੂਰੇ ਇਹਦੇ।
ਹਾਂ, ਲੇਵਾ ਲੋ ਵੇਖੋ ਜੀ। ਠੀਕ ਆ। ਆ ਜਾਓ, ਆ ਜਾਓ।
ਠੰਡੀ ਠੁੰਡੀ ਬੜੀ ਆ।
ਨਹੀਂ, ਠੀਕ।
ਇਹ ਵੀ ਚੌਗੀ ਹੋਊਗਾ ਜੀ ਮੇਰੇ ਹਿਸਾਬ ਨਾਲ।
ਇਹ ਵੀ 4 ਦਿਨ ਹਨਾ ਜੀ?
ਹਾਂਜੀ।
ਤੇ ਬਾਈ ਜੀ ਫਿਰ ਇਹਦੀ ਕੀਮਤ ਕੀ ਆ?
ਸੰਦੀਪ ਸਿੰਘ, ਮੁੱਲ ਇਹਦਾ 95, ਇਹ ਵੀ 85 ਦੀ।
ਇਹ ਵੀ 85।
ਅੱਜ ਦੇਣ ਲੈਣ ਵਾਲਾ ਹੀ ਕੰਮ ਕਰਨਾ।
85 85 ਆ, ਚੱਲਣ ਦੋ।
ਹਾਂਜੀ, 85 ਤੋਂ 500 ਛੋੜ ਕਰ ਦਾਂਗੇ।
ਚਲੋ ਠੀਕ ਆ।
ਜਿਹੜੀ ਲੈਣ ਦੇਣ ਵਾਲੀ ਗੱਲ।
ਨਹੀਂ, ਠੀਕ ਆ ਭਾਜੀ।
ਇਹ ਹੈਂ?
ਠੀਕ ਆ। ਤੇ ਆ ਬੂਰੀ ਗੱਭਣ?
ਇਹ ਵੀ ਗੱਭਣ ਸੰਦੀਪ ਸਿੰਘ।
ਅੱਛਾ, ਇਹ ਵੀ ਗੱਭਣ।
ਬੂਰੀ ਨੀਲੀ।
ਬੂਰੀ ਨੀਲੀ।
ਦੇਖੋ।
ਕਰੋ ਚੈੱਕ ਕਰਾਂ ਦੇ। ਬੂਰੇ ਬੂਰੇ ਨਾਲ ਦੋ ਖੜੀਆਂ ਬਾਈ ਕੋਲ ਕਰਾਂ, ਲੈ ਜਾਓ ਟਾਈਮ ਸਿਰ ਕਿ ਨਹੀਂ?
ਦੋ ਬੂਰੀਆਂ।
<laughs> ਉਹ ਵੀ ਮੈਂ ਕਿਹਾ ਦੋ ਬੂਰੀਆਂ।
ਇੱਕ ਹੌਲਾ ਭਾ ਤੇ ਇੱਕ ਭਾਰਾ ਭਾ।
ਵਾਹ, ਪਿੱਠ ਬੜਾ ਵੇਖੋ ਕਰਾਂ ਬੂਰੀ ਦਾ।
ਬੜੀ ਦੁੱਧ ਵਾਲੀ ਸੰਦੀਪ ਸਿੰਘ ਵੀ।
ਦੁੱਧ ਵਾਲੀ ਹੈ ਜੀ।
ਹਾਂ।
ਕਿੰਨਾ ਟਾਈਮ ਲੱਗੂ ਬਾਈ ਜੀ ਇਹ?
ਇਹ 5-7 ਦਿਨ ਲੈ ਜਾਊ ਸੰਦੀਪ ਸਿੰਘ।
ਅੱਛਾ।
ਹਾਂਜੀ।
ਠੀਕ ਆ, ਆ ਜਾਓ।
ਪਰ ਮੈਂਹ ਵਜਨ ਵਾਲੀ ਆ।
ਨਹੀਂ, ਵਜਨ ਵਾਲੀ ਮੈਂਹ ਜੀ।
ਥਣ ਥੂਣ ਬੜਾ, ਦੁੱਧ ਵਾਲੀ, 13 ਕੁ ਲੀਟਰ ਦੁੱਧ ਕੀਤਾ ਪਿਛਲੇ ਸੂਏ।
ਹਾਂਜੀ ਹਾਂਜੀ। ਇਹਦੀ ਬਾਈ ਜੀ ਕੀਮਤ?
ਇਹ ਵੀ ਸੰਦੀਪ ਸਿੰਘ 85 ਦੀ।
ਇਹ ਵੀ 85,000 ਦੀ।
85 ਦੀ।
ਬਸ ਠੀਕ ਹੈ।
ਜ਼ਿਆਦਾ ਕੋਈ ਆਪਾਂ ਇਹ ਨਹੀਂ ਕਰਨਾ।
ਨਹੀਂ ਨਹੀਂ, ਠੀਕ ਹੈ, ਇਹ ਵੀ 85,000 ਦੀ।
ਜ਼ਿਆਦਾ ਕੀਤਿਆਂ ਜ਼ਿਆਦਾ ਨਹੀਂ ਮਿਲਣਾ।
ਨਹੀਂ, ਬਿਲਕੁਲ ਜੀ, ਜਾਇਜ਼ ਆ ਮੁੱਲ ਕਰੀ ਬਾਈ ਜੀ।
ਮੈਂ ਚੱਲ ਜ਼ਿਆਦਾ ਰੁਪਈਆਂ ਦੀ ਗੱਭਣ ਕਰਕੇ ਆਪਾਂ 85 ਦੀ।
ਹਾਂਜੀ। ਚਲੋ, ਤੇ ਆਹ ਬਾਈ ਜੀ ਫਿਰ?
95 ਦੀ, ਇਹ ਵੀ ਗੱਭਣ।
ਇਹ ਵੀ ਗੱਭਣ।
ਵੇਖੋ ਸੰਦੀਪ ਸਿੰਘ।
ਠੀਕ ਆ।
ਇਹ ਡੋਲ ਬੜਾ, ਮੈਂਹ ਨਾ ਲੱਗਣੀ ਵੇਖੋ ਕਿੱਥੋਂ ਬੰਨਾ ਬੜਾ।
ਨਹੀਂ, ਠੀਕ ਆ। ਹਜੇ ਭਾਜੀ ਬੰਨਾ ਮੈਂਹ ਨੇ ਪੂਰਾ ਜੀ। ਪੂਰਾ ਬੰਨਾ ਮੈਂਹ ਨੇ ਜੀ। ਤੇ ਆਹ ਜੀ?
ਇਹ ਵੀ ਗੱਭਣ ਸੰਦੀਪ ਸਿੰਘ।
ਅੱਛਾ, ਇਹ ਵੀ ਗੱਭਣ।
ਹਾਂਜੀ।
ਲਓ ਜੀ, ਇਹ ਵੀ ਗੱਭਣ ਮੈਂਹ, ਇਹ ਵੀ ਨੀਲੀ ਜੀ ਆਂਦੀ ਹੁਣ।
ਲਓ ਜਾ।
ਇਹ ਵੀ ਦੂਜਾ ਸੂਆ ਜੀ?
ਇਹ ਦੂਜਾ ਸੂਆ।
ਦੂਜਾ ਸੂਆ, ਪੂਰੀ ਭਲੀ, ਇਹ ਘਰੋਂ ਇੱਕੋ ਘਰੋਂ ਲਈ ਨਾ ਦਾ।
ਹਾਂ, ਬੂਰੀਆਂ ਨੀਲੀਆਂ ਹੀ ਉਹਨਾਂ ਦੇ ਕੋਲ ਬਸ।
ਹਾਂ, ਆਇਆ ਕਰੋ ਚੈੱਕ ਕਰੋ ਜੀ। ਠੀਕ ਆ, ਚੰਗੀਆਂ ਭਲੀਆਂ ਬਾਈ ਜੀ।
ਹਾਂਜੀ, ਚੰਗੀਆਂ।
ਇਹਦੀ ਬਾਈ ਜੀ ਫਿਰ ਕੀ ਵਾਲਾ?
ਇਹਦੀ ਸੰਦੀਪ ਸਿੰਘ ਮੁੱਲ 80, 75, 72 ਦੀ ਦੇ ਦਈਏ।
72,000 ਦੀ।
ਹਾਂਜੀ।
ਚਲੋ ਲਓ ਜੀ, 72,000 ਦੀ।
ਜੇ ਕੋਈ ਜ਼ਿਆਦਾ ਖਿੱਚ ਨਾ ਕਰੂ, 70 ਦੀ ਦੇ ਦਾਂਗੇ।
ਬਸ ਠੀਕ ਆ।
ਹਨਾ?
ਲਓ ਜੀ, 70,000 ਦੀ, ਬਾਕੀ 85 85,000 ਦੀਆਂ ਵਿੱਚੋਂ।
ਹਾਂਜੀ।
ਠੀਕ ਹੈ, ਤੇ ਬਾਕੀ ਮੇਰੇ ਵੀਰ ਵੇਖੋ, ਆਹੀ 6-7 ਮਹੀਆਂ, ਇੱਥੇ ਆਓ, ਚੈੱਕ ਕਰੋ, ਚੁਆਈ ਕਰੋ, ਪਾਸ ਕਰੋ, ਤੁਹਾਡਾ ਹੱਕ ਬਣਦਾ।
ਝੋਟੀਆਂ ਮਈਆਂ ਸਾਰੀਆਂ।
ਬਿਲਕੁਲ ਬਿਲਕੁਲ ਜੀ।
ਹਨਾ?
ਤੇ ਠੀਕ ਹੈ ਜੀ ਫਿਰ।
ਹੋਰ ਸੁਣਾਓ? ਠੀਕ ਹੈ।
ਹਾਂਜੀ।
708242705, ਪਿੰਡ ਕੋਟ ਹਜ਼ਾਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।